ਸਤਿ ਸ੍ਰੀ ਅਕਾਲ ਦੋਸਤੋ। ਤਰਨਤਾਰਨ ਜਿਮਨੀ ਚੋਣ ਦੇ ਇਸ ਵਕਤ ਕਾਫੀ ਜ਼ਿਆਦਾ ਸਿਆਸੀ ਗਰਮਾਹਟ ਦੇਖੀ ਜਾ ਰਹੀ ਹੈ ਉਸ ਹਲਕੇ ਦੇ ਅੰਦਰ, ਕਿਉਂਕਿ ਭਾਰਤੀ ਚੋਣ ਕਮਿਸ਼ਨ ਵੱਲੋਂ ਜਿਹੜਾ ਚੋਣਾਂ ਦਾ ਐਲਾਨ ਹੈ, ਤਰੀਕ ਜਿਹੜੀ ਉਹ ਅਨਾਉਂਸ ਕਰ ਦਿੱਤੀ ਗਈ ਹੈ। ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਦੇ ਨਾਲ ਹੀ ਗਿਆਰਾਂ ਨਵੰਬਰ ਨੂੰ ਪੰਜਾਬ ਦੀ ਤਰਨਤਾਰਨ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਹਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਆਪਣਾ ਦਮਖਮ ਅਜਮਾ ਰਹੀਆਂ ਹਨ। ਸਾਰੇ ਕੈ ਸਿਆਸੀ ਰਵਾਇਤੀ ਪਾਰਟੀਆਂ ਨੇ ਆਪਣੇ ਜਿਹੜੇ ਕੈਂਡੀਡੇਟ ਨੇ ਉਹ ਅਨਾਉਂਸ ਕਰ ਦਿੱਤੇ ਹਨ। ਸਿਰਫ ਦੋ ਪਾਰਟੀਆਂ ਜਿਹੜੀਆਂ ਨਵੀਆਂ ਹੋਂਦ ਵਿੱਚ ਆਈਆਂ, ਭਾਈ ਅੰਮ੍ਰਿਤਪਾਲ ਸਿੰਘ ਅਤੇ ਗਿਆਨੀ ਹਰਪ੍ਰੀਤ ਸਿੰਘ, ਇਹਨਾਂ ਵੱਲੋਂ ਅਜੇ ਉਮੀਦਵਾਰਾਂ ਦਾ ਐਲਾਨ ਕਰਨਾ ਬਾਕੀ ਹੈ। ਬਾਕੀ ਜਿਵੇਂ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ, ਅਕਾਲੀ ਦਲ ਚੋਂ ਆਮ ਆਦਮੀ ਪਾਰਟੀ ਵਿੱਚ ਆਏ ਸਰਦਾਰ ਜਿਹੜੇ ਹਰਮੀਤ ਸਿੰਘ ਸੰਧੂ ਹੈ, ਉਹਨਾਂ ਨੂੰ ਆਪਣਾ ਉਮੀਦਵਾਰ ਬਣਾਇਆ, ਜਿਸ ਕਰਕੇ ਉਸ ਹਲਕੇ ਦੇ ਅੰਦਰ ਜਿਹੜੀ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹਨਾਂ ਦੇ ਵਿੱਚ ਫੁੱਟ ਪੈ ਗਈ ਹੈ। ਇਹ ਸੁਭਾਵਿਕ ਹੀ ਸੀ, ਕਿਉਂਕਿ ਆਮ ਆਦਮੀ ਪਾਰਟੀ ਦੇ ਵਰਕਰ ਕਿੰਨੇ ਲੰਮੇ ਸਮੇਂ ਤੋਂ ਪਾਰਟੀ ਦੀ ਸੇਵਾ ਕਰ ਰਹੇ ਹਨ, ਪਰ ਹੁਣ ਜਦੋਂ ਦਾਅਵੇਦਾਰੀ ਦਾ ਟਾਈਮ ਆਇਆ, ਟਿਕਟ ਦੇਣ ਦਾ ਟਾਈਮ ਆਇਆ, ਚੋਣਾਂ ਦੇ ਵਿੱਚ ਆਪਣਾ ਲੜਨ ਦਾ ਟਾਈਮ ਆਇਆ, ਤਾਂ ਸਾਰੇ ਲੀਡਰਾਂ ਨੂੰ ਦਰਕਨਾਰ ਕਰਦੇ ਹੋਏ ਦੂਸਰੀ ਪਾਰਟੀ ਵਿੱਚੋਂ ਆਏ ਉਮੀਦਵਾਰ ਨੂੰ ਸੀਟ ਦੇ ਦਿੱਤੀ ਗਈ, ਜਿਹਦੇ ਕਰਕੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ, ਉੱਥੋਂ ਦੇ ਜਿਹੜੇ ਪਾਰਟੀ ਦੇ ਹੋਰ ਵੱਡੇ ਚਿਹਰੇ ਸਨ, ਉਹਨਾਂ ਦੇ ਵਿੱਚ ਕਾਫੀ ਨਾਰਾਜ਼ਗੀ ਜਿਹੜੀ ਹੈ ਉਹ ਪਾਈ ਜਾ ਰਹੀ ਹੈ। ਔਰ ਇਸ ਵੇਲੇ ਇਸ ਸੀਟ ਦੇ ਉੱਪਰ ਜਿਹੜਾ ਸਿੱਧਾ ਮੁਕਾਬਲਾ ਉਹ ਤਿਕੋਣਾ ਮੰਨਿਆ ਜਾ ਰਿਹਾ ਹੈ ਅਕਾਲੀ ਦਲ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਭਾਈ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਪਾਰਟੀ ਵੱਲੋਂ ਜਿਹੜੇ ਕੈਂਡੀਡੇਟ ਖੜ੍ਹੇ ਹੋਣਗੇ। ਕਾਂਗਰਸ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਇਹਦੇ 'ਚ ਉਹ ਮਨਫੀ ਹੁੰਦੀ ਹੀ ਨਜ਼ਰ ਆਏਗੀ। ਇਹਨਾਂ ਤਿੰਨਾਂ ਕੈਂਡੀਡੇਟਾਂ ਦੇ ਉੱਪਰ ਜਿਹੜਾ ਹੋਏਗਾ ਫੋਕਸ ਉਹ ਲੋਕਾਂ ਦਾ ਹੋਏਗਾ, ਕਿਉਂਕਿ ਇਹ ਜਿਹੜਾ ਇਹ ਜਿਹੜੀ ਸੀਟ ਹੈ ਇਹ ਨਿਰੋਲ ਪੰਥਕ ਸੀਟ ਹੈ। ਇਹਦੇ ਉੱਪਰ ਇਹ ਤਿੰਨੋਂ ਪੰਥਕ ਜਿਹੜੇ ਅਕਾਲੀ ਦਲ ਨੇ, ਇਹਨਾਂ ਉਮੀਦਵਾਰਾਂ ਦੇ ਵਿੱਚ ਜਿਹੜਾ ਤਿਕੋਣਾ ਮੁਕਾਬਲਾ ਹੋਣ ਦੀ ਜ਼ਿਆਦਾ ਸੰਭਾਵਨਾ ਹੈ। ਔਰ ਸੰਭਾਵਨਾ ਇਹ ਵੀ ਜਤਾਈ ਜਾ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਧੜਾ ਉਹ ਬਾਜੀ ਮਾਰੇਗਾ। ਕਿਵੇਂ? ਕਿਉਂਕਿ ਹੁਣੇ-ਹੁਣੇ ਜਿਵੇਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵੱਲੋਂ ਦਿਲ ਖੋਲ੍ਹ ਕੇ ਬਿਨਾਂ ਕਿਸੇ ਮਦਦ ਤੇ ਲੋਕਾਂ ਵੱਲੋਂ ਵੀ, ਉਹਨਾਂ ਨੂੰ ਕੋਈ ਖਾਸ ਫੰਡ ਵੀ ਨਹੀਂ ਹੈ ਉਸ ਪਾਰਟੀ ਕੋਲ, ਫਿਰ ਵੀ ਉਹਨਾਂ ਨੇ ਆਪਣੇ ਲੈਵਲ 'ਤੇ ਫੰਡ ਇਕੱਠਾ ਕਰਕੇ ਉਹਦੇ ਵਲੰਟੀਅਰਾਂ ਨੇ ਲੋਕਾਂ ਦੀ ਦਿਲ ਖੋਲ੍ਹ ਕੇ ਮਦਦ ਕੀਤੀ। ਚਾਹੇ ਪਾਣੀ ਦਾ ਪੱਧਰ ਘੱਟ ਵੀ ਗਿਆ, ਅਜੇ ਵੀ ਉਹਨਾਂ ਦੇ ਜਿਹੜੇ ਸਮਰਥਕ ਨੇ ਭਾਈ ਅੰਮ੍ਰਿਤਪਾਲ ਸਿੰਘ ਪਾਰਟੀ ਵਾਲੇ, ਉਹ ਅਜੇ ਵੀ ਉਸੇ ਤਰੀਕੇ ਨਾਲ ਹੀ, ਉਸੇ ਜੋਸ਼ ਖਰੋਸ਼ ਨਾਲ ਹੀ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਹਨ। ਦੂਸਰੀ ਗੱਲ, ਅਕਾਲੀ ਦਲ ਬਾਦਲ ਤੋਂ ਲੋਕਾਂ ਨੇ ਕਿਨਾਰਾ ਕੀਤਾ ਹੋਇਆ। ਪਿਛਲੀਆਂ ਚੋਣਾਂ ਦੇ ਵਿੱਚ ਵੀ ਆਪਾਂ ਦੇਖਿਆ, ਚਾਹੇ ਵਿਧਾਨ ਸਭਾ ਦੀਆਂ ਚੋਣਾਂ ਸੀ ਜਾਂ ਲੋਕ ਸਭਾ ਦੀਆਂ ਚੋਣਾਂ ਸੀ ਦੋ ਹਜ਼ਾਰ ਚੌਵੀ ਦੇ ਵਿੱਚ, ਉਹਨਾਂ ਨੇ ਜਿੰਨੇ ਵੀ ਕੈਂਡੀਡੇਟ ਆਪਣੇ ਖੜ੍ਹੇ ਕੀਤੇ ਸੀ, ਸਿਰਫ ਆਪਣੀਆਂ ਦੋ ਸੀਟਾਂ ਉਹ ਲੈ ਪਾਏ ਨੇ, ਇੱਕ ਜਿਹਦੇ ਉੱਪਰ ਇੱਕ ਸੁਖਬੀਰ ਸਿੰਘ ਬਾਦਲ ਖੁਦ ਜਿੱਤੇ ਅਤੇ ਇੱਕ ਉਹਨਾਂ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ। ਬਾਕੀ ਪੂਰੇ ਪੰਜਾਬ ਦੇ ਅੰਦਰ ਉਹਨਾਂ ਨੂੰ ਕਿਸ ਹੁੰਗਾਰਾ ਨਹੀਂ ਮਿਲਿਆ। ਕਹਿਣ ਦਾ ਕੀ ਭਾਵ ਹੈ ਕਿ ਇਹਦੀ ਵਜ੍ਹਾ ਵੀ ਹੈ ਕਿਉਂਕਿ ਅਕਾਲੀ ਦਲ ਨੂੰ 'ਤੇ ਲੋਕਾਂ ਨੇ ਬਹੁਤ ਜ਼ਿਆਦਾ ਫੇਥ ਕੀਤਾ, ਬਹੁਤ ਲੰਮਾ ਸਮਾਂ ਫੇਥ ਕੀਤਾ, ਪਰ ਜਿੰਨੇ ਵੀ ਮੁੱਦੇ ਹਰ ਵਾਰ ਇਹ ਉਠਾਉਂਦੇ ਰਹੇ ਚੋਣਾਂ ਦੇ ਦੌਰਾਨ, ਜਿਵੇਂ ਜਿੱਤ ਜਾਂਦੇ ਸੀ, ਸੱਤਾ ਸੰਭਾਲ ਲੈਂਦੇ ਸੀ, ਉਸ ਤੋਂ ਬਾਅਦ ਜਿਹੜੀਆਂ ਉਹਨਾਂ ਮੁੱਦਿਆਂ ਨੂੰ ਵਿਸਾਰ ਕੇ, ਕਹਿ ਲਓ ਕਿ ਠੰਡੇ ਬਸਤੇ 'ਚ ਪਾ ਕੇ ਰਾਜ ਕਰਦੇ ਰਹੇ। ਕੋਈ ਵੀ ਮੁੱਦਾ ਸਹੀ ਨਹੀਂ ਕੀਤਾ ਗਿਆ। ਦੋ ਚਾਰ ਮੁੱਦੇ ਮੈਂ ਗਿਣਵਾ ਵੀ ਦਿੰਦਾ, ਜਿਵੇਂ ਕਿ ਪਾਣੀਆਂ ਦਾ ਮੁੱਦਾ, ਰਾਜਧਾਨੀ ਦਾ ਮੁੱਦਾ, ਬੰਦੀ ਸਿੰਘਾਂ ਦਾ ਮੁੱਦਾ ਔਰ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਕੁਛ ਵੀ ਨਹੀਂ ਕੀਤਾ, ਬਸ ਆਪਣਾ ਰਾਜ ਕੀਤਾ ਅਤੇ ਚੱਲਦੇ ਬਣੇ। ਇਸ ਕਰਕੇ ਵੀ ਲੋਕਾਂ ਦੇ ਵਿੱਚ ਭਾਰੀ ਰੋਸ ਜਿਹੜਾ ਉਹ ਪਾਇਆ ਜਾ ਰਿਹਾ ਅਕਾਲੀ ਦਲ ਦੇ ਪ੍ਰਤੀ। ਰਹਿ ਗਈ ਗੱਲ ਗਿਆਨੀ ਹਰਪ੍ਰੀਤ ਸਿੰਘ, ਉਹ ਦੇਖਦੇ ਹਾਂ ਕਿ ਕਿਹੜੀ ਪੰਥਕ ਸ਼ਖਸੀਅਤ ਨੂੰ ਅੱਗੇ ਲੈ ਕੇ ਆਉਂਦੇ ਆ, ਜਿਹਦੇ ਨਾਲ ਜੇ ਉਹਨਾਂ ਦੀ ਜਿਹੜਾ ਕੈਂਡੀਡੇਟ ਹੋਏਗਾ, ਮੇਨ ਜਿਹੜਾ ਮੁਕਾਬਲਾ ਹੈ ਉਹ ਉਹਨਾਂ ਦੋਨਾਂ ਦੇ ਵਿੱਚ ਹੀ ਫਿਰ ਰਹਿ ਜਾਏਗਾ। ਠੀਕ ਹੈ, ਅਕਾਲੀ ਦਲ ਬਾਦਲ ਦੀ ਆਪਣੀ ਇੱਕ ਸਿਆਸੀ ਹੋਂਦ ਹੈ, ਕੁਛ ਵੋਟਾਂ ਉਹਨਾਂ ਨੂੰ ਜ਼ਰੂਰ ਪੈਣਗੀਆਂ। ਉਹਨਾਂ ਨੇ ਝਬਾਲ ਤੋਂ ਬੀਬੀ ਜਿਹੜੇ ਸੁਖਵਿੰਦਰ ਕੌਰ ਰੰਧਾਵਾ ਜੀ ਨੇ, ਉਹਨਾਂ ਨੂੰ ਆਪਣਾ ਕੈਂਡੀਡੇਟ ਬਣਾਇਆ। ਕਹਿੰਦੇ ਨੇ ਉਸ ਉਹਨਾਂ ਦਾ ਵੀ ਕਾਫੀ ਹੋਲਡ ਹੈ ਉਸ ਏਰੀਏ ਦੇ ਵਿੱਚ, ਉਹਨਾਂ ਨੂੰ ਵੀ ਚੰਗੀ ਵੋਟ ਪੈ ਸਕਦੀ ਹੈ। ਪਰ ਦੇਖਿਆ ਇਹੀ ਜਾ ਰਿਹਾ ਕਿ ਇਹਨਾਂ ਤਿਕੋਣੇ ਮੁਕਾਬਲੇ ਦੇ ਵਿੱਚੋਂ ਤਿੰਨਾਂ ਪਾਰਟੀਆਂ ਜਿਹੜੀਆਂ ਅਕਾਲੀ ਦਲ ਬਾਦਲ, ਭਾਈ ਅੰਮ੍ਰਿਤਪਾਲ ਸਿੰਘ ਵਾਰਿਸ ਪੰਜਾਬ ਦੇ ਪਾਰਟੀ ਅਤੇ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜਾ ਨਵਾਂ ਅਕਾਲੀ ਦਲ ਹੈ, ਇਹਨਾਂ ਦੇ ਵਿੱਚ ਤਿਕੋਣੀ ਟੱਕਰ ਹੋਣ ਦੀ ਪੂਰੀ ਸੰਭਾਵਨਾ ਹੈ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕਿਹੜਾ ਕੈਂਡੀਡੇਟ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਦਾ ਹੈ। ਧੰਨਵਾਦ।